ਕੀ ਲੱਗਦਾ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਊਗਾ?
ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰ।
ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ?
ਇਸ ਵੀਡੀਓ ਨੂੰ ਦੇਖ ਕੇ ਤਾਂ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਕਦੇ ਵੀ ਨਸ਼ਾ ਖਤਮ ਹੋ ਸਕਦਾ ਹੈ।
ਹਟਾਊਂ ਮੈਂ।
ਹਟਾ ਲਾ, ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ, ਕਿਹੜਾ ਆਉਂਦਾ ਫਿਰ ਮੈਂ ਖੜਾ।
ਵੇਚੂੰਗਾ ਹੀ ਨਾ।
ਤੂੰ ਕਿਵੇਂ ਵੇਚੇਗਾ?
ਮੈਂ ਜ਼ਰੂਰਤ ਤੇ ਵੇਚੂੰਗਾ।
ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਦੇ ਫਿਰ। ਹੈਂ? ਜਿਹੜਾ ਹੁੰਦਾ ਗਾਹਕ
ਤਾਂ ਆਉਂਦੇ, ਤੈਨੂੰ ਮੈਂ ਦੇ ਕੇ ਦਿਖਾਵਾਂ।
ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤੇ ਪੰਜਾਬ ਦੇ ਵਿੱਚ ਜਿਹੜੇ ਬੰਦੇ ਤਸਕਰ ਸੀਗੇ, ਉਹ ਨਸ਼ਾ ਵੇਚਦੇ ਸੀਗੇ। ਕਿੰਨੇ ਕਿੰਨੇ ਆਪਾਂ ਕਹਿ ਸਕਦੇ ਹਾਂ ਕਿ ਚਿੱਟੇ ਵਰਗਾ ਨਸ਼ਾ ਜਿਹੜਾ ਹੁਣ ਅੱਜਕੱਲ ਆਮ ਹੋਇਆ ਫਿਰਦਾ ਆ। ਉਹਦਾ ਆਪਾਂ ਤਸਕਰਾਂ ਦੀ ਗੱਲ ਤਾਂ ਤੁਸੀਂ ਛੱਡ ਦਿਓ, ਅੱਜਕੱਲ ਦਾ ਜਿਹੜੇ ਛੋਟੇ ਬੱਚੇ ਨੇ ਉਹ ਵੀ ਆਪਣੇ ਘਰਾਂ ਦੇ ਵਿੱਚ ਚਿੱਟੇ ਵਰਗਾ ਨਸ਼ਾ ਵੇਚ ਰਹੇ ਨੇ।
ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਯਾਰ ਤੂੰ ਮੈਨੂੰ ਦੇ ਦਿਆ ਕਰ 30,000 ਮਹੀਨੇ ਦਾ, ਮੈਂ ਨਹੀਂ ਵੇਚਦਾ
ਹਾਂ, ਤੈਨੂੰ ਇਹੋ ਜਿਹਾ 30,000 ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਇੱਕ ਮੌਕਾ ਦੇਣ ਆਇਆ।
ਜਦੋਂ ਇਸ ਮੁੰਡੇ ਦੇ ਕੋਲ ਨਿਹੰਗ ਸਿੰਘ ਗਏ ਜਾਂ ਹੋਰ ਲੋਕ ਗਏ ਤੇ ਉਹਨਾਂ ਨੇ ਇਹਦੇ ਨਾਲ ਗੱਲ ਕੀਤੀ ਕਿ ਤੂੰ ਨਸ਼ਾ ਕਿਉਂ ਵੇਚ ਰਿਹਾ ਹੈ, ਇਹਨੂੰ ਵੇਚਣਾ ਬੰਦ ਕਰ ਦੇ, ਨਹੀਂ ਤਾਂ ਅਸੀਂ ਤੇਰੀ ਸ਼ਿਕਾਇਤ ਪੁਲਿਸ ਨੂੰ ਕਰ ਦਾਂਗੇ, ਪ੍ਰਸ਼ਾਸਨ ਨੂੰ ਕਰ ਦਾਂਗੇ। ਪਰ ਇਸ ਮੁੰਡੇ ਦੇ ਹੌਸਲਾ ਦੇਖੋ, ਇਸ ਮੁੰਡੇ ਨੇ ਬੜੇ ਹੌਸਲੇ ਨਾਲ, ਬੜੀ ਹਿੰਮਤ ਨਾਲ ਕਿਹਾ ਕਿ ਤੁਸੀਂ ਜਿੱਥੇ ਮੇਰੀ ਸ਼ਿਕਾਇਤ ਕਰਨੀ ਹੈ ਕਰ ਸਕਦੇ ਹੋ, ਪਰ ਮੈਂ ਨਸ਼ਾ ਵੇਚਣਾ ਬੰਦ ਨਹੀਂ ਕਰਾਂਗਾ।
ਵੀ ਜੇ ਤਾਂ ਤੂੰ ਸੁਧਰਦਾ, ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ, ਫਿਰ ਤੈਨੂੰ ਇਹੋ ਜਿਹੇ 30,000 ਮਿਲਣਗੇ, ਤੂੰ ਯਾਦ ਰੱਖੇਂਗਾ। ਜੇ ਤੂੰ ਅੜੀ ਨਾਲ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ ਫਿਰ, ਜਾ ਬਾਬਾ।
ਹੈਂ?
ਜਾ ਫਿਰ।
ਕੀ ਜਾ?
ਫਿਰ ਜਾ ਬਸ ਫਿਰ।
ਉਸ ਤੋਂ ਬਾਅਦ ਇਸ ਮੁੰਡੇ ਦਾ ਕਹਿਣਾ ਸੀ ਕਿ ਜਾਂ ਤਾਂ ਫਿਰ ਤੁਸੀਂ ਮੈਨੂੰ 30,000 ਮਹੀਨਾ ਦੇ ਦਿਓ, ਕਿਉਂਕਿ ਮੇਰੇ ਘਰ ਦਾ ਖਰਚਾ ਕਿੱਥੋਂ ਚੱਲੂਗਾ ਫਿਰ? ਜੇ ਤੁਸੀਂ ਮੈਨੂੰ 30,000 ਮਹੀਨਾ ਦਿੰਦੇ ਹੋ ਤਾਂ ਫਿਰ ਮੈਂ ਨਸ਼ਾ ਵੇਚਣਾ ਬੰਦ ਕਰ ਦੇਣਾ, ਨਹੀਂ ਤਾਂ ਮੈਂ ਨਹੀਂ ਕਰ ਸਕਦਾ। ਤੁਸੀਂ ਜਿੱਥੇ ਮੇਰੀ ਸ਼ਿਕਾਇਤ ਕਰਨੀ ਹੈ ਕਰ ਸਕਦੇ ਹੋ। ਤੁਸੀਂ ਆਪ ਦੇਖੋ ਕਿ ਹੌਸਲੇ ਕਿੰਨੇ ਬੁਲੰਦ ਹੋ ਚੁੱਕੇ ਨੇ, ਹਿੱਕ ਠੋਕ ਕੇ ਇਹ ਮੁੰਡਾ ਇਸ ਚੀਜ਼ ਤੇ ਜੋ ਗੱਲ ਕਰ ਰਿਹਾ ਕਿ ਨਹੀਂ, ਮੈਂ ਨਸ਼ਾ ਵੇਚਣਾ ਬੰਦ ਨਹੀਂ ਕਰ ਸਕਦਾ ਹੈਗਾ। ਉਸ ਤੋਂ ਬਾਅਦ ਹੁਣ ਆਪਾਂ ਇੱਥੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਜਾਂ ਫਿਰ ਆਪਾਂ ਇੱਥੇ ਕੀ ਕਹਿ ਸਕਦੇ ਹਾਂ ਕਿ ਇਹ ਇੰਨਾ ਵੱਡਾ ਜਿਹੜਾ ਪਿੰਡਾਂ ਦੇ ਵਿੱਚ ਵੀ ਛੋਟੇ ਛੋਟੇ ਘਰਾਂ ਦੇ ਵਿੱਚ ਛੋਟੇ ਛੋਟੇ ਨਿਆਣੇ ਚਿੱਟਾ ਵੇਚ ਰਹੇ ਨੇ, ਇਸ ਦੇ ਪਿੱਛੇ ਕਿਸ ਦੀ ਸ਼ਹਿ ਹੋ ਸਕਦੀ ਹੈ? ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਸਭ ਦੇ ਵਾਅਦੇ ਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚੋਂ ਹਰ ਹਾਲ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਨਸ਼ੇ ਨੂੰ ਕੱਢਾਂਗੇ, ਪਰ ਲੱਗਦਾ ਨਹੀਂ ਹੈਗਾ ਇਹੋ ਜਿਹੀਆਂ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਨੇ ਕਿ ਨਸ਼ਾ ਕਿਸੇ ਵੀ ਹਾਲ ਦੇ ਵਿੱਚ ਪੰਜਾਬ ਦੇ ਵਿੱਚੋਂ ਬਾਹਰ ਨਿਕਲ ਸਕਦਾ ਹੈ।
ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀਂ ਗੱਲ, ਠੀਕ ਹੈ ਨਾ? ਹਾਂ। ਸਾਰਿਆਂ ਦਾ ਯਾਦ ਕਰੂੰ, ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ? ਇਹ ਸਾਰਿਆਂ ਦਾ ਯਾਦ ਕਰੂੰ ਮੈਂ। ਹੁਣ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ, ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ? ਹਾਂ, ਤੈਨੂੰ ਕੀ ਨਹੀਂ ਲਾਉਂਦਾ?
ਲਾਉਂਦਾ ਨਹੀਂ ਗਾ।
ਕੌਣ ਨਹੀਂ ਲਾਉਂਦਾ?
ਇੱਕ ਪਾਸੇ ਜੇ ਦੇਖੀਏ ਤਾਂ ਸਰਕਾਰ ਨਸ਼ਾ ਤਸਕਰਾਂ ਦੇ ਘਰ ਵੀ ਢਾਹ ਰਹੀ ਹੈ, ਪਰ ਇਸ ਮੁੰਡੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਕਿ ਮੇਰਾ ਵੀ ਘਰ ਢਹਿ ਸਕਦਾ ਹੈਗਾ। ਸੋ ਇਸ ਮੁੰਡੇ ਨੇ ਹਿੱਕ ਠੋਕ ਕੇ ਤੇ ਬੜੇ ਹੌਸਲੇ ਨਾਲ ਕਿਹਾ, ਇਹਦਾ ਕੌਨਫੀਡੈਂਸ ਦੇਖੋ, ਇਹ ਆਰਾਮ ਨਾਲ ਇਹ ਗੱਲ ਕਰ ਰਿਹਾ, ਕੋਈ ਇਹਦੇ ਮੱਥੇ ਤੇ ਆਪਾਂ ਸ਼ਿਕੰਜ, ਡਰ ਵਾਲਾ ਸ਼ਿਕੰਜ ਕੋਈ ਵੀ ਨਹੀਂ ਕਹਿ ਸਕਦੇ ਹੈਗੇ ਕਿ ਇਸ ਮੁੰਡੇ ਨੂੰ ਕਿਸੇ ਚੀਜ਼ ਦਾ ਡਰ ਹੋਵੇ ਕਿ ਨਹੀਂ, ਮੈਂ ਨਸ਼ਾ ਵੇਚਣਾ ਬੰਦ ਕਰ ਦਿਆਂਗਾ। ਇਹਨੇ ਬੜੀ ਹੌਸਲੇ ਨਾਲ ਕਿਹਾ ਕਿ ਮੈਂ ਨਸ਼ਾ ਵੇਚਣਾ ਬੰਦ ਨਹੀਂ ਕਰ ਸਕਦਾ, ਤੁਸੀਂ ਜੋ ਕਰਨਾ ਹੈ ਕਰ ਸਕਦੇ ਹੋ।
ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ।
ਹਾਂ।
ਬਾਬਾ ਯਾਰ ਭਾਈ ਬਣੇ ਅੰਦਰੋਂ ਬਾਹਰ ਹੋ ਕੇ ਗੱਲ ਕਰ ਤੂੰ।
ਇੱਥੇ ਹੀ ਖੜ ਕੇ ਕਰੂੰ ਮੈਂ ਤਾਂ। ਮੈਂ ਇੱਥੇ ਹੀ ਖੜ ਕੇ ਕਰੂੰ ਫਿਰ ਗੱਲ।
ਹਟਾ ਦੇ।
ਇੱਥੇ ਹੀ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ।
ਹਟਦਾ ਨਹੀਂ ਯਾਰ।
ਓਏ ਇੱਥੇ ਹੀ ਖੜ ਕੇ ਕਰੂੰ ਗੱਲ ਤੂੰ ਯਾਰ।
ਮੈਂ ਤਾਂ ਹਟਦਾ।
ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਮੈਂ ਤਾਂ ਹਟਦਾ ਨਹੀਂ ਗਾ ਯਾਰ ਬਾਈ।
ਹਾਂ।
ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂੰਗਾ। ਤੂੰ ਮੈਨੂੰ 30,000 ਦੇਣਾ, ਮੈਂ ਨਹੀਂ ਵੇਚਦਾ।
ਕਿਉਂ? ਆ ਸੱਟ ਗੋਹਾ ਮੇਰੇ ਚੱਲ, 50,000 ਦਿੰਨਾ ਤੈਨੂੰ।
ਕਿਉਂ ਸੱਟ?
ਆਹੋ ਫਿਰ ਐਡਾ ਤੂੰ ਐਡਾ ਕਿੱਡਾ ਕਾ ਉਹ ਆਪਦੇ ਆਪ ਨੂੰ ਸਮਝੀ ਜਾਂਦਾ ਓਏ।
ਅਸੀਂ ਤਾਂ ਹੀ ਵੇਚਾਂਗੇ।
ਐ ਵੇਚਾਂਗੇ, ਤੂੰ ਵੇਚਣੋਂ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀਂ ਫਿਰ, ਮੈਂ ਤਾਂ ਹੀ ਵੇਚੂੰਗਾ ਯਾਰ, ਗੱਲ ਤਾਂ ਗੱਲ ਸਿੱਧੀ ਆ।
ਸੋ ਕਹਿਣ ਦਾ ਮਤਲਬ ਇਹੀ ਹੈ ਕਿ ਚਾਹੇ ਕਿਸੇ ਘਰ ਵਾਲੀ ਦਾ ਸੁਹਾਗ ਉਜੜੇ, ਕਿਸੇ ਮਾਂ ਦਾ ਪੁੱਤ ਜਾਵੇ ਜਾਂ ਫਿਰ ਕਿਸੇ ਭੈਣ ਦਾ ਭਰਾ ਜਾਵੇ, ਪਰ ਇਹਨਾਂ ਨੂੰ, ਨਸ਼ਾ ਤਸਕਰਾਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਸਿਰਫ ਤੇ ਸਿਰਫ ਪੈਸੇ ਨਾਲ ਮਤਲਬ ਆ। ਸੋ ਇਸ ਦੇ ਪਿੱਛੇ ਬਹੁਤ ਹੀ ਵੱਡੀ ਆਪਾਂ ਪੋਲਿਟਿਕਸ ਕੋਈ ਸ਼ੈ ਕਹਿ ਸਕਦੇ ਹਾਂ, ਕਿਉਂਕਿ ਇਦਾਂ ਪਿੰਡਾਂ ਦੇ ਵਿੱਚ ਇਹ ਛੋਟੇ ਛੋਟੇ ਜਿਹੜੇ ਜਵਾਕ ਨੇ ਸ਼ਰੇਆਮ ਨਸ਼ਾ ਵੇਚਦੇ ਨੇ, ਇਦਾਂ ਨਹੀਂ ਵੇਚ ਸਕਦੇ ਹੈਗੇ।
ਬਾਹਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਿਹਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ? ਹੈਂ?
ਨਹੀਂ।
ਤਲਬੇ ਚੱਟਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਓਏ ਮੈਂ ਕਈਆਂ ਦੇ ਵਿੱਚ ਅੰਮ੍ਰਿਤ ਛਕਣ ਵਾਲਿਆਂ ਦੇ ਵੀ।
ਓਏ ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ। ਦੀਪੂ ਦੇ ਡਾਂਗ ਫਿਰੀ ਆ, ਪਰਸੋਂ ਕੱਲ੍ਹ ਡਾਂਗ ਫਿਰੀ ਆ ਦੀਪੂ ਦੇ ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ। ਸਾਡਾ ਜਦੋਂ ਸਾਨੂੰ ਦੀਂਹਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਜਿਹੜੇ ਅੰਮ੍ਰਿਤ ਛਕ ਕੇ ਕਰਦੇ।
ਹਾਂ, ਕਰਦੇ ਕਿਉਂ? ਇਹ ਕਿਹੜਾ ਕਿਸੇ ਦਾ ਧੀ ਪੁੱਤ ਨਹੀਂ ਯਾਰ।